ਕੀ ਹੋ ਗਿਆ ਬਾਈ?
ਮੈਂ ਤਾਂ ਯਾਰ ਤੇਰੇ ਕੋਲ ਘਰੇ ਆ ਕੇ ਆਇਆ।
ਬਾਈ ਯਾਰ, ਮੈਨੂੰ ਕਾਹਲੀ ਆ ਯਾਰ।
ਓਏ, ਇਹ ਜਿਹਾ ਕੀ ਹੋ ਗਿਆ?
ਉਹ ਬਾਈ ਯਾਰ, ਖੇਤ ਦਰਖਤ ਨਹੀਂ ਜਿਹੜੇ?
ਹਾਂ, ਹੈਗੇ ਆ।
ਉਹ ਯਾਰ ਪੱਟਣ ਵਾਲੇ ਆਉਂਦੇ ਆ, ਪਟਾਉਣੇ ਆ ਯਾਰ ਉਹ।
ਪਟਾਉਣਾ ਕਾਹਤੋਂ ਆ?
ਉਹ ਯਾਰ ਨੁਕਸਾਨ ਬੜਾ ਕਰਦੇ ਯਾਰ, ਮਾਰ ਬਾਹਲੀ ਪੈਂਦੀ ਆ ਫਸਲ।
ਉਹ ਐ ਮਾੜੀ ਮੋਟੀ ਮਾਰ ਨਾਲ ਕੁਛ ਨਹੀਂ ਹੁੰਦਾ, ਦਰਖਤਾਂ ਦਾ ਫਾਇਦਾ ਵੀ ਬਹੁਤ ਆ, ਜੇ ਮਾਰ ਕਰਦੇ ਆ ਮਾੜੀ ਮੋਟੀ।
ਯਾਰ ਫਾਇਦਾ ਮੈਨੂੰ ਤਾਂ ਕੋਈ ਲੱਭਿਆ ਨਹੀਂ ਅੱਜ ਤੱਕ ਕੋਈ, ਨੁਕਸਾਨ ਹੀ ਹੈ ਜਿੰਨਾ ਵੀ।
ਨੁਕਸਾਨ ਕੀ ਆ?
ਬਾਈ ਨੁਕਸਾਨ ਤਾਂ ਐ ਯਾਰ, ਜਦੋਂ ਨੇਰੀ ਬੁੱਲਾ ਆਉਂਦਾ ਗਾ, ਉਹ ਡਾਹਣੇ ਟੁੱਟ ਕੇ ਡਿੱਗ ਪੈਂਦੇ ਆ ਵਿੱਚ। ਹੁਣ ਕੋਈ ਜਾਮਣ ਜਿਹੀ ਐ, ਹੁਣ ਕਿਰਕੇ ਵਿੱਚ ਡਿੱਗੀ ਜਾਂਦੀਆਂ ਨੇ ਯਾਰ।
ਓਏ ਐਂ ਤਾਂ ਕੁਛ ਨਹੀਂ ਹੁੰਦਾ, ਦਰਖਤਾਂ ਦੇ ਤਾਂ ਫਾਇਦੇ ਬਹੁਤ ਆ, ਨੁਕਸਾਨ ਬਹੁਤ ਘੱਟ ਆ।
ਫਾਇਦਾ ਕੀ ਹੈ ਯਾਰ, ਤੂੰ ਦੱਸ ਦੇ, ਮੈਨੂੰ ਤਾਂ ਕੋਈ ਲੱਗਾ ਨਹੀਂ ਫਾਇਦਾ।
ਦਰਖਤਾਂ ਦੇ ਬਹੁਤ ਫਾਇਦੇ ਆ, ਹੁਣ ਦੁਨੀਆ ਮੂਰਖ ਥੋੜੀ ਆ ਜਿਹੜੇ ਯਾਰ ਦਰਖਤ ਲਾਈ ਜਾਂਦੀਆਂ ਨੇ ਹੁਣ।
ਬਾਈ ਤੂੰ ਐਂ ਕਰ, ਜੇ ਤੂੰ ਵਿਹਲਾ ਮੇਰੇ ਨਾਲ ਹੀ ਵਗ ਚੱਲ ਯਾਰ, ਨਾ ਤਾਂ ਮੈਂ ਦਰਖਤ ਦੱਸਾਂ ਹੀ ਕਿੰਨੇ ਦੇ ਆ, ਤੇ ਬਾਅਦ ਚ ਆਪਾਂ ਮੁੜ ਆਵਾਂਗੇ ਵਾਪਸ।
ਤੇ ਫਿਰ ਮੇਰਾ ਕੰਮ?
ਤੇਰਾ ਕੰਮ ਵੀ ਕਰ ਦਿਆਂਗੇ, ਨਹੀਂ ਬਹਿ ਜਾ।
ਚੱਲ।
ਮੈਂ ਉਹ ਸਮੈਲ ਜਿਹੀ ਪਤਾ ਨਹੀਂ ਕਾਹਦੀ ਆਈ ਜਾਂਦੀ ਆ ਨਾ ਯਾਰ।
ਇਹ ਤਾਂ ਪਿੰਡ 'ਚ ਤਾਂ ਮੂਰਖ ਹੀ ਹੁੰਦੀ ਆ, ਇਹ ਤਾਂ ਕੀ ਹੁੰਦੀ।
ਚੱਲ ਆ ਜਾ ਫਿਰ। ਲੈ ਬਾਈ ਗੇਜੀ, ਆ ਗਏ ਖੇਤ ਆਪਾਂ ਯਾਰ। ਲੈ ਬਾਈ ਹੁਣ ਦੱਸ, ਕੀ ਸੁਣਾਉਂਦਾ ਸੀ ਮੈਨੂੰ ਪਿੰਡ ਤੂੰ, ਨਾਲੇ ਦਰਖਤ ਪੱਟਣ ਦਾ ਕੀ ਪਾਪ ਹੈ?
ਉਹ ਕੋਈ ਨਾ ਬਲਜੀਤ ਸਿਆਂ, ਸਮਝਾਉਣਾ ਤੈਨੂੰ ਮੈਂ। ਪਹਿਲਾਂ ਤੂੰ ਮੈਨੂੰ ਐਂ ਦੱਸ ਵੀ ਉਰੇ ਤਾਂ ਨੀ ਤੈਨੂੰ ਸਮੈਲ ਜੀ ਆਉਂਦੀ ਜਿਹੜੀ ਪਿੰਡ ਆਉਂਦੀ ਸੀ?
ਨਾ ਬਾਈ, ਉਰੇ ਤਾਂ ਕੋਈ ਸਮੈਲ ਨਹੀਂ ਆਉਂਦੀ ਯਾਰ, ਉਹ ਤਾਂ ਪਿੰਡ ਹੀ ਆਉਂਦੀ, ਉੱਥੇ ਕਿਸੇ ਨੇ ਕੁਝ ਕਰਤਾ ਹੋਊ ਯਾਰ।
ਉਹ ਤੂੰ ਇਹ ਗੱਲਾਂ ਤਾਂ ਛੱਡ ਬਲਜੀਤ, ਤੂੰ ਮੈਨੂੰ ਐਂ ਦੱਸ ਪਹਿਲਾਂ ਵੀ ਇੱਥੇ ਤੈਨੂੰ ਸਮੈਲ ਕਿਉਂ ਨਹੀਂ ਆਉਂਦੀ?
ਵਾਹ ਓ ਬਾਈ ਤੇਰੇ, ਹੁਣ ਆਪਾਂ ਪਿੰਡ ਤੋਂ ਦੂਰ ਆ ਗਏ ਯਾਰ, ਹੁਣ ਭਲਾ ਸਮੈਲ ਕਿਵੇਂ ਆਊ?
ਉਹ ਚੱਲ ਛੱਡ ਬਲਜੀਤ ਇਹ ਗੱਲਾਂ, ਤੂੰ ਮੈਨੂੰ ਐਂ ਦੱਸ, ਤੂੰ ਨਿੱਕੇ ਹੁੰਦੇ ਨੂੰ ਉਹ ਚਿੜੀਆਂ ਜਿਹੀਆਂ ਦੇਖੀਆਂ ਦੇਸੀ ਘਰਾਂ ਵਿੱਚ ਜੋ ਆਪਣੇ ਆਮ ਹੀ ਹੁੰਦੀਆਂ ਸੀ?
ਹਾਂ ਬਾਈ, ਦੇਖੀਆਂ ਵਾਧੂ ਯਾਰ, ਪਰ ਹੁਣ ਨਹੀਂ ਦੇਖਣ ਨੂੰ ਮਿਲਦੀਆਂ ਯਾਰ, ਪਹਿਲਾਂ ਵਾਧੂ ਦੇਖੀਆਂ ਨੇ।
ਉਹ ਤੈਨੂੰ ਪਤਾ ਹੁਣ ਚਿੜੀਆਂ ਦੇਖਣ ਨੂੰ ਕਿਉਂ ਨਹੀਂ ਮਿਲਦੀਆਂ?
ਬਾਈ ਛੱਡ ਯਾਰ ਚਿੜੀਆਂ ਦਾ, ਤੂੰ ਆਪਾਂ ਛਾਵੇਂ ਬਹਿ ਕੇ ਗੱਲ ਕਰਦੇ, ਗਰਮੀ ਬਾਹਲੀ ਆਇਆ ਯਾਰ। ਆ ਜਾ।
ਅੱਛਾ, ਹੁਣ ਤੂੰ ਛਾਵੇਂ ਬੈਠਣਾ।
ਛਾਵੇਂ ਪਿਆ ਮੰਜਾ ਤਾਂ।
ਹੋਰ।
ਆਹ ਤਾਂ ਧਰਮ ਨਾਲ ਨਜ਼ਾਰਾ ਹੀ ਆ ਗਿਆ ਨਾ, ਕਿੰਨੀ ਘੈਂਟ ਹਵਾ ਚੱਲਦੀ ਹੈ ਨਾ। ਛਾਵੇਂ ਬਹਿ ਕੇ ਨਜ਼ਾਰਾ ਵੱਖਰਾ ਹੀ ਆ ਯਾਰ ਨਾ।
ਹਾਂ।
ਪੱਖੇ ਪੁੱਖੇ ਰੀਸ ਨਹੀਂ ਕਰਦੇ ਇਹਦੀ।
ਪੱਖਾ ਤਾਂ ਨਹੀਂ ਰੀਸ ਕਰਦਾ।
ਹਾਂ।
ਤੂੰ ਮੈਨੂੰ ਦੱਸ, ਉਹ ਗੱਲ ਤਾਂ ਦੱਸ ਦੇ ਵੀ ਹੁਣ ਉਹ ਚਿੜੀਆਂ ਦੇਖਣ ਨੂੰ ਕਿਉਂ ਨਹੀਂ ਮਿਲਦੀਆਂ?
ਲੈ ਵੀ ਇਹ ਕਿਹੜੀ ਗੱਲ ਕਰਤੀ, ਇਹ ਸਾਰੀ ਦੁਨੀਆ ਨੂੰ ਪਤਾ ਵੀ ਚਿੜੀਆਂ ਟਾਵਰਾਂ ਨੇ ਖਤਮ ਕੀਤੀਆਂ ਯਾਰ।
ਉਹ ਤੇਰੀ ਗੱਲ ਵੀ ਸਿਆਣੀ ਆ ਬਲਜੀਤ, ਪਰ ਤੈਨੂੰ ਇਹ ਨਹੀਂ ਪਤਾ, ਇਹਦੇ ਦੋ ਵੱਡੇ ਕਾਰਨ ਹੋਰ ਵੀ ਨੇ ਚਿੜੀਆਂ ਖਤਮ ਹੋਣ ਦੇ।
ਹੈਂ ਬਾਈ, ਦੋ ਵੱਡੇ ਕਾਰਨ ਯਾਰ, ਕਿਹੜੇ ਆ ਬਈ ਯਾਰ, ਮੈਨੂੰ ਤਾਂ ਪਤਾ ਨਹੀਂ।
ਵੇਖ ਬਲਜੀਤ, ਕਿੰਨੇ ਪੰਛੀ ਰਹਿੰਦੇ ਹੁੰਦੇ ਸੀ ਪਹਿਲਾਂ, ਕਿਉਂਕਿ ਕੱਚੀਆਂ ਛੱਤਾਂ ਸੀ, ਪੰਛੀਆਂ ਦੇ ਰਹਿਣ ਲਈ ਕੋਈ ਜਗ੍ਹਾ ਹੁੰਦੀ ਸੀ ਰਹਿਣ ਖਾਤਰ, ਉਹ ਆਪਦਾ ਆਲ੍ਹਣਾ ਬਣਾ ਕੇ ਵਧੀਆ ਰਹਿੰਦੇ ਹੁੰਦੇ ਸੀ। ਹੁਣ ਤਾਂ ਪੱਕੀਆਂ ਕੋਠੀਆਂ ਪੈ ਗਈਆਂ ਤੇ ਪੰਛੀਆਂ ਦੇ ਰਹਿਣ ਨੂੰ ਵਿਚਾਰਿਆਂ ਦੇ ਜਗ੍ਹਾ ਨਹੀਂ ਬਚੀ। ਖਾਸ ਕਰਕੇ ਉਹ ਛੋਟੀਆਂ ਚਿੜੀਆਂ ਵਿਚਾਰੀਆਂ ਜਮਾਂ ਖਤਮ ਹੀ ਹੋ ਗਈਆਂ।
ਬਾਈ ਥਾਂ ਹੈ ਕਿਉਂ ਨਹੀਂ ਯਾਰ, ਇੰਨੇ ਤਾਂ ਜੰਗਲ ਪਏ ਨੇ, ਉੱਥੇ ਜਾ ਕੇ ਰਹਿ ਸਕਦੀਆਂ ਨੇ ਉਹ।
ਚਲੋ ਜੰਗਲ ਵਾਲੀ ਵੀ ਸੁਣ ਲਾ ਕਹਾਣੀ। ਜੰਗਲ ਵਿੱਚ ਨਾ ਵੱਡੇ ਪੰਛੀ ਰਹਿੰਦੇ ਹੁੰਦੇ ਆ, ਉਹ ਆਪ ਤੋਂ ਛੋਟੇ ਪੰਛੀਆਂ ਨੂੰ ਮਾਰ ਕੇ ਖਾ ਜਾਂਦੇ ਆ, ਖਾਸ ਕਰਕੇ ਛੋਟੀਆਂ ਚਿੜੀਆਂ। ਤਾਂ ਹੀ ਤਾਂ ਇਹ ਜਿਹੜੀਆਂ ਆਪਣੀਆਂ ਕੱਚੀਆਂ ਛੱਤਾਂ ਹੁੰਦੀਆਂ ਸੀਗੀਆਂ, ਇਹਨਾਂ ਵਿੱਚ ਆਲ੍ਹਣੇ ਬਣਾ ਕੇ ਰਹਿੰਦੀਆਂ ਹੁੰਦੀਆਂ ਸੀ।
ਉਹ ਤਾਂ ਗੱਲ ਬਈ ਠੀਕ ਆ ਤੇਰੀ।
ਹੁਣ ਜਦੋਂ ਪਹਿਲਾਂ ਵਰਗੇ ਕੱਚੇ ਘਰ ਨਹੀਂ ਰਹੇ, ਨਾ ਕੱਚੀਆਂ ਛੱਤਾਂ ਰਹੀਆਂ, ਉਹ ਦੇਸੀ ਚਿੜੀਆਂ ਤੇ ਕਾਂ ਵਿਚਾਰੇ ਖਤਮ ਹੋ ਗਏ। ਸਿੱਧੇ ਤੌਰ ਤੇ ਇਹਦੇ ਜ਼ਿੰਮੇਵਾਰ ਆਪਾਂ ਹੀ ਆ। ਤੇ ਨਾਲੇ ਜੰਗਲ ਰਹਿ ਕਿੱਥੇ ਗਏ? ਆਪਾਂ ਆਪਣੇ ਫਾਇਦੇ ਲਈ ਜੰਗਲ ਕਾਟਦੇ ਤੁਰੇ ਜਾ ਰਹੇ ਹਾਂ।
ਹਾਂ ਬਈ, ਗੱਲ ਤਾਂ ਤੇਰੀ ਠੀਕ ਆ।
ਉਹ ਦਿਨ ਦੂਰ ਨਹੀਂ ਜਦੋਂ ਇਹ ਜੰਗਲੀ ਜਾਨਵਰ ਆ ਕੇ ਆਪਣੇ ਪਿੰਡਾਂ ਵਿੱਚ ਆਪਣੇ ਨਾਲ ਰਿਹਾ ਕਰਨਗੇ।
ਬਾਈ, ਉਹ ਕਿਉਂ ਯਾਰ?
ਹੋਰ ਹੁਣ ਉਹ ਕਿੱਥੇ ਜਾਣਗੇ? ਜਦੋਂ ਆਪਾਂ ਉਹਨਾਂ ਦੇ ਘਰ ਢਾਹੀ ਜਾਂਦੇ, ਉਹ ਆਪਣੇ ਢਾਉਣਗੇ।
ਬਾਈ ਯਾਰ, ਫਾਇਦਾ ਕਾਹਦਾ ਹੈ? ਮਜਬੂਰੀ ਲਈ ਪੱਟਣੇ ਪੈਂਦੇ ਆ ਯਾਰ। ਉਹ ਖੜਾ ਹਲ ਜਾ ਮੇਰਾ, ਮਸਾਂ ਕੱਦੂ ਕੀਤਾ ਗਾ, 4 ਵਜੇ ਟੁੱਟ ਗਿਆ ਤਨੇ ਚੜ ਕੇ। ਮੇਰਾ ਕਿਹੜਾ ਜੀ ਕਰਦਾ ਹੈ?
ਓਏ ਮਜਬੂਰੀ ਦਾ ਤੇਰੀ ਗੱਲ ਮੰਨਦਾ, ਚੱਲ ਜੇ ਆਪਾਂ ਇੱਕ ਦਰਖਤ ਪੱਟ ਵੀ ਦਿੰਨੇ ਆ ਮਜਬੂਰੀ ਚ, ਉਹਦੀ ਥਾਂ ਤੇ ਕੁਛ ਲਾਓ ਵੀ, ਦੋ ਦਰਖਤ ਲਾਓ ਘੱਟੋ ਘੱਟ ਉਹਦੀ ਥਾਂ ਤੇ।
ਇੱਕ ਮਿੰਟ ਬਾਈ ਯਾਰ, ਫੋਨ ਆ ਗਿਆ ਬਾਈ ਯਾਰ।
ਸੁਣ ਲਾ।
ਇਹ ਤਾਂ ਉਹਨਾਂ ਦਾ ਹੀ ਆ ਯਾਰ। ਹੈਲੋ, ਹਾਂ ਬਾਈ, ਖੇਤ ਹੀ ਆ ਯਾਰ ਮੈਂ। ਆ ਅਮਰੂਦਾਂ ਵਾਲੇ ਬਾਗ ਦੇ ਨਾਲ ਪਈ ਮੁੜਦੀ ਆ, ਇੱਥੇ ਆ ਜਾ। ਕੱਲ ਨੂੰ ਆਏਗਾ ਬਾਈ ਯਾਰ? ਬਾਈ ਬਣ ਕੇ ਜੇ ਅੱਜ ਆ ਗਏ ਯਾਰ, ਮੈਂ ਤਾਂ ਬੜਾ ਦੁਖੀ ਆ ਭਰਾਵਾ, ਇਹਨਾਂ ਦਾ ਮਾਰ ਰੱਖਿਆ ਮੈਂ ਤਾਂ ਇਹਨਾਂ ਨੇ ਯਾਰ। ਚੱਲ ਠੀਕ ਆ ਬਾਈ, ਕੋਈ ਨਹੀਂ, ਤੜਕੇ ਸੁਨੇਹਾ ਆ ਜਾਇਓ ਚੰਗਾ। ਠੀਕ ਆ, ਚੱਲ ਚੰਗਾ। ਉਹ ਉਹਨਾਂ ਦਾ ਹੀ ਬਾਈ, ਤੜਕੇ ਆਉਣਗੇ ਯਾਰ।
ਮੈਨੂੰ ਲੱਗਦਾ ਤੂੰ ਮੇਰੀ ਗੱਲ ਸਮਝੀ ਨਹੀਂ ਹਾਲੇ ਤੱਕ, ਪਾਈ ਨਹੀਂ ਦਿਮਾਗ 'ਚ ਕੋਈ।
ਦਿਮਾਗ 'ਚ ਕਿਵੇਂ ਬਾਈ?
ਆਇਆ ਤੈਨੂੰ ਦੱਸਦਾ, ਨਾਲ ਦਾ ਤੋਰਾ ਫੇਰਾ ਕਰਦਿਆਂ ਬਥੇਰਾ ਚਿਰ ਹੋ ਗਿਆ।
ਆਹ ਸੀ ਯਾਰ, ਤਿੰਨ ਚਾਰ ਤਾਂ ਡੇਕਾਂ ਜਿਹੀਆਂ, ਇੱਕ ਉਹ ਜਾਮਣ ਜੀ ਆ।
ਆਹ ਤਾਂ ਯਾਰ ਤੂੰ ਪਾਪ ਹੀ ਕਰਾਈ ਜਾਂਦਾ ਜਮੀ।
ਪਾਪ ਕਾਹਨੂੰ ਬਈ ਯਾਰ, ਇੱਥੇ ਨਾ 4 ਵਜੇ ਟੁੱਟ ਗਿਆ ਹਲ ਤਨੇ ਚੜ ਕੇ। ਆਹ ਸੀ ਜਾਮਣ ਜੀ ਯਾਰ, ਇਹਦਾ ਬੜਾ ਲੋਕ ਤੰਗ ਬੜਾ ਕਰਦੇ ਆ ਯਾਰ, ਜਾੜਾ ਕਰਦੇ ਆ ਯਾਰ ਇੱਕ ਤਾਂ।
ਹਾਂ।
ਉਹ ਜਾਮਣਾਂ ਕਿਰ ਕਿਰ ਥੱਲੇ ਡਿੱਗੀ ਜਾਂਦੀਆਂ ਨੇ ਯਾਰ, ਇੱਕ ਲੋਕ ਬੜਾ ਤੰਗ ਕਰਦੇ ਆ। ਆਹ ਦੇਖ ਲੈ ਬਾਈ ਯਾਰ, ਜਾਮਣਾਂ ਖਿੜੀਆਂ ਪਈਆਂ ਨੇ। ਧੋ ਤਾਂ ਲੈਂਦਾ।
ਮਿੱਠੀਆਂ ਵਾਲੀਆਂ ਯਾਰ ਜਾਮਣਾਂ ਯਾਰ।
ਬਾਈ ਯਾਰ, ਮਿੱਠੀਆਂ ਤਾਂ ਹੈਗੀਆਂ, ਮੈਂ ਕਦੋਂ ਕਹਿੰਦਾ ਮਿੱਠੀਆਂ ਨਹੀਂ। ਆਹ ਦੇਖ ਨੁਕਸਾਨ ਦੇਖ ਮੇਰਾ ਕਿੰਨੇ ਕਰੀ ਜਾਂਦੀ ਆ ਇਹ, ਕੁਆਂਟਲ ਜੀਰੀ ਦਾ ਨੁਕਸਾਨ ਹੋਊ ਮੇਰਾ ਇੱਥੇ।
ਉਹ ਮਾੜੇ ਮੋਟੇ ਨੁਕਸਾਨ ਨਾਲ ਕੀ ਹੁੰਦਾ?
ਬਾਈ ਯਾਰ, ਮਾੜਾ ਮੋਟਾ ਸਾਰਾ ਤਾਂ ਨਾਸ ਮਾਰਿਆ ਬਾਈ ਜੀਰੀ ਦਾ ਯਾਰ।
ਤੂੰ ਮੈਨੂੰ ਐਂ ਦੱਸ, ਤੂੰ ਸੌਦਾ ਕਿੰਨੇ ਦਾ ਕੀਤਾ ਦਰਖਤਾਂ ਦਾ?
ਸੌਦਾ ਵੀ ਮੇਰਾ 10,000 ਰੁਪਏ ਚ ਹੋਇਆ ਯਾਰ।
ਤੇ ਤੇਰਾ 10,000 ਦਾ ਸੌਦਾ ਹੋਇਆ ਭਰਾ, ਤੂੰ ਮੈਥੋਂ 15 ਲੈ ਲਈਂ। ਪਰ ਆਹ ਪਾਪ ਨਾ ਕਰ, ਆਹ ਬੋਹੜ ਦੇਖ ਛੋਟਾ ਜਿਹਾ, ਉਧਰੋਂ ਬਰਕੈਨਾਂ ਛੋਟੀਆਂ ਛੋਟੀਆਂ ਨੇ।
ਬਾਈ ਤੂੰ ਮੈਨੂੰ ਇੱਕ ਗੱਲ ਦੱਸ, ਤੇਰੀ ਲਾਟਰੀ ਨਿਕਲੀ ਹੈ ਕੋਈ? ਤੂੰ ਪੈਸੇ ਵੰਡਦਾ ਫਿਰਦਾਗਾ। ਜਗ੍ਹਾ 'ਚ ਮੇਰੀ 'ਚ ਦਰਖਤ ਆ, ਪਟਾਉਣਾ ਮੈਂ ਆ, ਤੈਨੂੰ ਕੀ ਨੁਕਸਾਨ ਤੇ ਫਾਇਦਾ ਇਹਦਾ? ਮੈਨੂੰ ਐ ਇੱਕ ਗੱਲ ਦੱਸ ਯਾਰ।
ਦਰਖਤਾਂ ਤੋਂ ਚੀਜ਼ ਮਿਲਦੀ ਆ ਨਾ ਆਪਾਂ ਨੂੰ, ਇਹ ਤਾਂ ਆਪਾਂ ਨੂੰ ਕਰੋੜਾਂ ਰੁਪਈਆਂ ਨਾਲ ਵੀ ਨਹੀਂ ਮਿਲਦੀ।
ਬਾਈ ਯਾਰ, ਤੂੰ ਤਾਂ ਵਿਹਲਾ ਗਿਆਨ ਵੰਡੀ ਆ ਨਾ, ਮੇਰਾ ਬੋਰ ਚ ਲਿਆ ਤੇਰਾ ਪਾਣੀ ਲਾਈ ਜਾਂਦਾ ਯਾਰ।
ਉਹ ਕਿਧਰ ਹੀ ਨਹੀਂ 10 ਮਿੰਟਾਂ ਨਾਲ ਤੈਨੂੰ ਕੀ ਨੁਕਸਾਨ ਹੁੰਦਾ? ਬਹਿ ਜਾ, ਆ ਜਾ, ਤੈਨੂੰ ਦੱਸਦਾ ਸਾਰੀ ਗੱਲਬਾਤ। ਛਾਂ ਬਹੁਤ ਸੰਘਣੀ ਆ ਯਾਰ ਜਾਮਣ ਦੀ, ਹੈਂ, ਭੋਰਾ ਗਰਮੀ ਵੀ ਨਹੀਂ ਲੱਗਦੀ।
ਇਹਦੀ ਤਾਂ ਏਸੀ ਵੀ ਨਹੀਂ ਰੀਸ ਕਰਦਾ।
ਉਹ ਬਾਈ, ਏਸੀ ਏਸੀ ਆ, ਇਹ ਛਾਵਾਂ ਛੂਵਾਂ ਨਹੀਂ ਏਸੀ ਦਾ ਮੁਕਾਬਲਾ ਕਰਦੀਆਂ।
ਇਹੀ ਤੁਹਾਡੇ ਦਿਮਾਗ 'ਚ ਭੁਲੇਖਾ ਗਾ ਏਸੀਆਂ ਦਾ, ਸਭ ਤੋਂ ਵੱਡਾ ਭੁਲੇਖਾ ਤੁਹਾਡੇ ਦਿਮਾਗ 'ਚ।
ਸਾਡੇ ਦਿਮਾਗ 'ਚ ਕਾਹਨੂੰ ਫਰਕ ਆ, ਤੇਰੇ ਦਿਮਾਗ 'ਚ ਹੀ ਫਰਕ ਲੱਗਦਾ ਮੈਨੂੰ ਤਾਂ।
ਚੱਲ ਤੂੰ ਦਿਮਾਗ ਤਾਂ ਛੱਡ, ਤੂੰ ਮੈਨੂੰ ਐਂ ਦੱਸ, ਨਿੰਮ ਦੇ ਪੱਤੇ ਕੌੜੇ ਕਿਉਂ ਹੁੰਦੇ ਆ?
ਬਾਈ, ਸੁੱਖਾ ਤਾਂ ਨਹੀਂ ਖਾ ਕੇ ਤੂੰ? ਨਾ ਨਿੰਮ ਦੇ ਪੱਤੇ ਕੌੜੇ ਹੀ ਹੋਣਗੇ, ਤੈਨੂੰ ਨਹੀਂ ਪਤਾ ਨਿੰਮ ਕੌੜਾ ਹੁੰਦਾ ਜਦੋਂ।
ਓ ਮੇਰਾ ਕਾਹਨੂੰ ਸੁੱਖਾ ਸਾਖਾ ਖਾਧਾ, ਸੁੱਖਾ ਤਾਂ ਸੋਡਾ ਖਾਧਾ ਲੱਗਦਾ ਮੈਨੂੰ। ਜਿਹੜੇ ਨਿੰਮ ਦੇ ਪੱਤੇ ਹੁੰਦੇ ਆ, ਜਿਹੜੇ ਪਤਾ ਕਿਉਂ ਕੌੜੇ ਹੁੰਦੇ ਆ?
ਤੂੰ ਦੱਸ ਦੇ ਬਾਈ।
ਮੈਂ ਤਾਂ ਤੈਨੂੰ ਦੱਸਦਾ, ਤੂੰ ਮੇਰੀ ਗੱਲ ਸੁਣ ਵੀ। ਇਹ ਨਿੰਮ ਦੇ ਪੱਤੇ ਤਾਂ ਕੌੜੇ ਹੁੰਦੇ, ਇਹ ਜਿਹੜੀ ਜ਼ਹਿਰੀਲੀ ਹਵਾ ਹੁੰਦੀ ਆ ਆਪਣੀ, ਆਪਦੀ ਬਣੀ ਖਿੱਚ ਕੇ ਆਪਾਂ ਨੂੰ ਸ਼ੁੱਧ ਹਵਾ ਦਿੰਦੇ ਆ ਇਹ।
ਨਾ ਬਾਈ, ਜ਼ਹਿਰੀਲੀ ਹਵਾ ਵੀ ਹੁੰਦੀ ਆ ਯਾਰ?
ਲੈ, ਹੁੰਦੀ ਕਿਉਂ ਨਹੀਂ, ਜ਼ਹਿਰੀਲੀ ਹਵਾ ਹੁੰਦੀ ਆ। ਜਿਹੜੇ ਆਪਾਂ ਹੁਣ ਘਰਾਂ 'ਚ ਲਿਫਾਫੇ ਆ, ਹੋਰ ਚੀਜ਼ਾਂ ਨੇ ਮਚਾਉਣੇ ਆ, ਉਹਦੇ ਵਿੱਚੋਂ ਕਿੰਨੀ ਗੰਦੀ ਬਦਬੂ ਆਉਂਦੀ ਹੁੰਦੀ ਆ।
ਹਾਂ ਬਾਈ ਯਾਰ, ਜਿਹੜੀ ਪਿੰਡ ਬਦਬੂ ਉਸੇ ਦੀ ਆਉਂਦੀ ਹੋਊ ਮੈਨੂੰ ਲੱਗਦਾ ਨਾ, ਜਿਹੜੀ ਪਿੰਡ ਆਉਂਦੀ ਸੀਗੀ।
ਹਾਂ, ਉਹੀ ਜਿਹੀ ਹਵਾ ਨੂੰ ਇਹ ਦਰਖਤ ਆਪਦੀ ਬਣੀ ਖਿੱਚਦਾ ਤੇ ਆਪਾਂ ਨੂੰ ਸ਼ੁੱਧ ਹਵਾ ਦਿੰਦੇ। ਜਿਹੜੀ ਆਪਾਂ ਨੂੰ ਪਿੰਡ ਬਦਬੂ ਬਾਹਲੀ ਗੰਦੀ ਆਉਂਦੀ ਸੀ ਨਾ, ਉਹਦਾ ਕਾਰਨ ਇਹੀ ਸੀਗਾ ਵੀ ਪਿੰਡ ਦਰਖਤ ਬਹੁਤ ਘੱਟ ਨੇ ਤੇ ਇੱਥੇ ਆ ਕੇ ਆਪਾਂ ਨੂੰ ਬਦਬੂ ਤਾਂ ਨਹੀਂ ਆਉਂਦੀ ਕਿਉਂਕਿ ਖੇਤਾਂ 'ਚ ਦਰਖਤ ਬਾਹਲੇ ਆਉਂਦੇ ਆ।
ਠੀਕ ਆ ਬਾਈ, ਇਹ ਤਾਂ ਗੱਲ ਤੇਰੀ ਠੀਕ ਆ ਯਾਰ।
ਹਾਂ, ਤੇ ਜਿਹੜੀ ਤੂੰ ਆਹ ਬੋਹੜ ਤੇ ਪਿੱਪਲ ਦੀ ਗੱਲ ਕਰਦਾ ਸੀ ਵੀ ਮੈਂ ਪਟਾਊਂਗਾ।
ਹਾਂ ਬਾਈ।
ਇਹੀ ਦਰਖਤ ਦੁਨੀਆ 'ਚ ਇਹੋ ਜਿਹੇ ਦੋ ਦਰਖਤ ਨੇ ਜਿਹੜੇ 24 ਘੰਟੇ ਆਪਾਂ ਨੂੰ ਆਕਸੀਜਨ ਦਿੰਦੇ ਆ। ਬਾਕੀ ਦਰਖਤ ਤਾਂ 12 ਘੰਟੇ ਹੀ ਦਿੰਦੇ ਆ। ਇਹਨਾਂ ਨੂੰ ਨਾ ਕਦੇ ਵੀ ਪਟਾਈਂ ਕਦੇ।
ਅੱਛਾ ਬਾਈ ਯਾਰ।
ਲੈ ਹੋਰ ਹੁਣ।
ਮੈਨੂੰ ਨਹੀਂ ਪਤਾ ਸੀ ਇਹਨਾਂ ਦਾ ਰੋਲ ਆਪਣੀ ਜ਼ਿੰਦਗੀ ਇੰਨਾ ਅਹਿਮ ਆ ਯਾਰ, ਵੀ ਇੰਨਾ ਕੁਝ ਕਰਦੇ ਆ ਆਪਣੇ ਲਈ ਇਹ।
ਬਲਜੀਤ, ਆਪਣੀ ਜ਼ਿੰਦਗੀ 'ਚ ਵਾਤਾਵਰਨ ਦਾ ਬਹੁਤ ਅਹਿਮ ਰੋਲ ਆ। ਜੇ ਆਪਾਂ ਅੱਜ ਵਾਤਾਵਰਨ ਨੂੰ ਨਾ ਸਾਂਭਿਆ, ਆਉਣ ਵਾਲੇ ਸਮੇਂ 'ਚ ਨਾ ਕਦੇ ਮੀਂਹ ਪੈਣੇ ਆ ਤੇ ਨਾਲੇ ਜਿਹੜਾ ਧਰਤੀ ਹੇਠਲਾ ਪਾਣੀ ਆ, ਉਹ ਆਟੋਮੈਟਿਕ ਖਤਮ ਹੋ ਜਾਣਾ ਇੱਕ ਦਿਨ।
ਬਾਈ ਯਾਰ, ਨਾਲੇ ਕਹਿੰਦੇ ਆ ਦਰਖਤਾਂ ਨਾਲ ਪਾਣੀ ਖਤਮ ਹੁੰਦਾ ਯਾਰ, ਮੀਂਹ ਦਾ ਦਰਖਤਾਂ ਨਾਲ ਕੀ ਸੰਬੰਧ ਆ ਯਾਰ? ਮੀਂਹ ਬੱਦਲਾਂ ਨਾਲ ਪੈਣਾ ਗਾ।
ਉਹ ਕਮਲਾ, ਜੇ ਆਪਾਂ ਹੀ ਦਰਖਤ ਕੱਟੀ ਗਏ ਨਾ, ਜਿਵੇਂ ਹੁਣ ਆਪਾਂ ਪੈਟਰੋਲ ਪੰਪ ਤੋਂ ਡੀਜ਼ਲ ਜਾਂ ਪੈਟਰੋਲ ਮੁੱਲ ਲੈਂਦੇ ਆ, ਜਿਹੜੀ ਹਵਾ 'ਚ ਹੁਣ ਆਪਾਂ ਸਾਹ ਲੈਂਦੇ ਆ, ਇਹ ਵੀ ਆਪਾਂ ਨੂੰ ਇੱਕ ਦਿਨ ਮੁੱਲ ਮਿਲਿਆ ਕਰੂ।
ਬਾਈ ਯਾਰ ਹੈ ਕਮਲਾ, ਇੰਨੀ ਤਾਂ ਹਵਾ ਚੱਲੀ ਜਾਂਦੀ ਆ, ਇਹ ਕਿਵੇਂ ਮੁੱਲ ਮਿਲੂ ਆਪਾਂ ਨੂੰ? ਵਾਧੂ ਚੱਲੀ ਜਾਂਦੀ ਆ ਤਾਂ।
ਉਹ ਤੇਰੀ ਗੱਲ ਵੀ ਸਹੀ ਆ। ਇੱਕ ਤਾਂ ਹੁੰਦੀ ਆ ਸ਼ੁੱਧ ਹਵਾ, ਇੱਕ ਹੁੰਦੀ ਆ ਜ਼ਹਿਰੀਲੀ, ਜਿਵੇਂ ਤੈਨੂੰ ਮੈਂ ਪਹਿਲਾਂ ਦੱਸ ਕੇ ਹਟਿਆ।
ਅੱਛਾ।
ਜਦੋਂ ਆਪਾਂ ਦਰਖਤ ਕੱਟੀ ਗਏ, ਫਿਰ ਪ੍ਰਦੂਸ਼ਿਤ ਹਵਾ ਵਧਿਆ ਕਰੂ ਤੇ ਜਿਹਦੇ ਕਰਕੇ ਆਪਾਂ ਨੂੰ ਚਮੜੀ ਦੇ ਰੋਗ ਆ ਤੇ ਫੇਫੜਿਆਂ ਦਾ ਕੈਂਸਰ ਵੱਧ ਤੋਂ ਵੱਧ ਹੋਇਆ ਕਰੂ। ਕਿੰਨੇ ਚਾਂਸ ਤਾਂ ਹੋ ਗਏ ਆਪਣੇ ਪੰਜਾਬ 'ਚ ਯਾਰ।
ਹਾਂ ਬਈ, ਇਹ ਤੇਰੀ ਗੱਲ ਜਮਾ ਠੀਕ ਆ ਨਾ ਯਾਰ।
ਆਪਾਂ ਨੂੰ ਨਾ ਜਿੰਨੇ ਵੀ ਹੋ ਸਕਦਾ ਦਰਖਤ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ। ਇਹ ਵੀ ਨਹੀਂ ਵੀ ਆਪਾਂ ਦਰਖਤ ਲਾ ਕੇ ਇਕੱਲਾ ਸਾੜ ਦਈਏ, ਉਹਨਾਂ ਦੀ ਪਾਲਣ ਪੋਸ਼ਣ, ਉਹਨਾਂ ਦਾ ਕੋਈ ਪਾਣੀ ਦਾ ਕੋਈ ਮਾੜਾ ਮੋਟਾ ਜੜ੍ਹਾਂ 'ਚ ਵੀ ਕਿਤੇ ਉਹਨਾਂ ਨੂੰ ਕੋਈ ਘੁਣ ਨਾ ਲੱਗ ਜੇ, ਕੋਈ ਕਲੀ ਕੁਲੀ ਜਾਂ ਕੋਈ ਹੋਰ ਮਾਲੀ ਤੋਂ ਪੁੱਛ ਕੇ ਚੰਗੀ ਤਰ੍ਹਾਂ ਪਾਲਣੇ ਵੀ ਚਾਹੀਦੇ ਆਪਾਂ।
ਠੀਕ ਆ ਬਾਈ, ਗੱਲ ਬਾਈ ਤੇਰੀ ਸਹੀ ਆ ਯਾਰ, ਦੇਖਿਆ ਜਾਵੇ ਮੈਂ ਜਵਾਕਾਂ ਵਾਂਗੂ ਪਾਲੀਆਂ ਯਾਰ।
ਉਹ ਕਮਲਿਆ, ਤੂੰ ਤਾਂ ਜਵਾਕਾਂ ਵਾਂਗੂ ਦਰਖਤ ਪਾਲ ਕੇ ਪਟਾਉਣ ਲੱਗਿਆ ਸੀ।
ਉਹ ਬਾਈ ਯਾਰ, ਮੈਂ ਕਾਹਨੂੰ ਪਟਾਉਣਾ, ਇੱਥੇ ਆਂਢੀ ਗੁਆਂਢੀ ਰੋਜ਼ ਦਾ ਕਲੇਸ਼ ਰਹਿੰਦਾ ਯਾਰ।
ਇੱਕ ਰੁੱਖ ਸੌ ਸੁੱਖ।
ਬਾਈ ਯਾਰ, ਤੇਰੀਆਂ ਗੱਲਾਂ ਨਾ ਜਾਂ ਮੇਰੀਆਂ ਅੱਖਾਂ ਖੋਲ੍ਹਤੀਆਂ ਯਾਰ, ਧਰਮ ਨਾਲ ਨਾ ਜਮਾਂ ਤੀਰ ਵਾਂਗੂ ਚੁੱਭੀਆਂ ਮੇਰੇ ਯਾਰ। ਮੈਂ ਉਹਨਾਂ ਨੂੰ ਹੁਣੀ ਫੋਨ ਕਰਕੇ ਕਹਿਣਾ ਵੀ ਭਰਾ, ਮੈਂ ਨਹੀਂ ਦਰਖਤ ਪਟਾਉਂਦਾ ਯਾਰ।
ਨਾਲੇ ਜੇ ਤੂੰ ਇੱਕ ਦਰਖਤ ਲਾਏਂਗਾ ਨਾ, ਤੇਰੀਆਂ ਆਉਣ ਵਾਲੀਆਂ 10 ਪੀੜ੍ਹੀਆਂ ਸੁੱਖ ਭੋਗਣਗੀਆਂ।
ਅੱਛਾ ਬਾਈ ਯਾਰ।
ਲੈ ਹੋਰ ਹੁਣ।
ਮੈਂ ਤਾਂ ਬਾਈ ਬੜਾ ਗਲਤ ਕੰਮ ਕਰਨ ਲੱਗਾ ਸੀ ਯਾਰ।
ਹੋਰ।
10,000 ਰੁਪਏ ਪਿੱਛੇ ਨਾ ਵਾਤਾਵਰਨ ਖਰਾਬ ਕਰਨ ਲੱਗਾ ਸੀ। ਮੈਂ ਉਹਨੂੰ ਫੋਨ ਕਰਕੇ ਕਹਿਣਾ ਹੁਣੀ ਯਾਰ ਵੀ ਭਰਾਵਾ, ਮੈਂ ਨਹੀਂ ਇਹੋ ਜਿਹੇ ਕੰਮ ਕਰਦਾ। ਹੈਲੋ ਬਾਈ ਯਾਰ, ਆਪਣੇ ਦਰਖਤ ਪੱਟਣ ਨਾ ਆਇਓ ਕੱਲ੍ਹ ਨੂੰ, ਚੰਗਾ? ਬਾਈ ਯਾਰ, ਗੱਲ ਤਾਂ ਕੁਛ ਨਹੀਂ ਹੋਈ ਯਾਰ। ਉਹ ਬਾਈ ਯਾਰ, ਤੁਸੀਂ 20,000 ਦੀ ਗੱਲ ਕਰਦੇ ਹੋ, ਤੁਸੀਂ ਕਰੋੜ ਰੁਪਇਆ ਦੇ ਦਿਓ ਨਾ, ਮੈਂ ਤਾਂ ਵੀ ਦਰਖਤ ਨਹੀਂ ਪਟਾਉਂਦਾ ਬਾਈ ਯਾਰ। ਮੈਨੂੰ ਤਾਂ ਅਕਲ ਹੀ ਹੁਣ ਆਈ ਆ ਵੀ ਦਰਖਤਾਂ ਦਾ ਆਪਣੀ ਜ਼ਿੰਦਗੀ 'ਚ ਕਿੰਨਾ ਅਹਿਮ ਰੋਲ ਆ। ਬਸ ਬਾਈ ਯਾਰ, ਮੈਂ ਦਰਖਤ ਨਹੀਂ ਪਟਾਉਂਦਾ, ਸਿੱਧੀ ਜਿਹੀ ਗੱਲ ਆ। ਚੰਗਾ। ਲੈ ਬਾਈ, ਮੈਂ ਕਰਤਾ ਉਹਨਾਂ ਨੂੰ ਫੋਨ। ਜੇ ਤੂੰ ਨਾ ਆਉਂਦਾ ਯਾਰ, ਮੈਂ ਤਾਂ ਕੰਮ ਕਰਤਾ ਸੀ ਭਰਾਵਾ।
ਚੱਲ।
ਸਿੱਧੀ ਜਿਹੀ ਗੱਲ ਆ।
ਵਧੀਆ ਹੋਇਆ ਤੂੰ ਸਮਝ ਤਾਂ ਗਿਆ।
ਹਾਂ ਬਾਈ ਯਾਰ, ਸਮਝ ਗਿਆ ਜਾ।
ਉਹ ਕੀ ਬਣਾਈ ਜਾਂਦੇ ਬੈਠੇ?
ਬਸ ਕੁਛ ਨਹੀਂ ਬਾਈ ਯਾਰ, ਦਰਖਤ ਪਟਾਉਣ ਦੀ ਸਕੀਮ ਕਰਦੇ ਸੀ ਯਾਰ। ਬਾਈ ਨੇ ਸਮਝਾਇਆ ਮੈਨੂੰ ਤਾਂ ਵੀ ਨੁਕਸਾਨ ਇਹਨਾਂ ਦਾ ਇੰਨਾ ਯਾਰ।
ਅੱਛਾ।
ਮੈਂ ਤਾਂ ਕਰਤਾ ਸੀ ਕੰਮ।
ਨਾ ਤੈਨੂੰ ਨਹੀਂ ਪਤਾ?
ਉਹ ਬਾਈ ਯਾਰ, ਮੈਨੂੰ ਕਿੱਥੇ ਪਤਾ ਯਾਰ ਇਹਨਾਂ ਗੱਲਾਂ ਬਾਰੇ।
ਨਾ ਹੁਣ ਦਰਖਤ ਬਣਾਉਣ ਦੀ ਸਲਾਹ ਹਟ ਗਈ ਕਿ ਹੈਗੀ ਆ?
ਬਾਈ, ਹੁਣ ਤਾਂ ਜੇ ਮੈਨੂੰ ਕਰੋੜ ਰੁਪਏ ਦੇ ਦੇ ਨਾ ਬੰਦਾ ਕੋਈ, ਮੈਂ ਤਾਂ ਵੀ ਦਰਖਤ ਨਹੀਂ ਪਟਾਉਂਦਾ। ਹੁਣ ਤਾਂ ਮੈਂ ਵੱਧ ਤੋਂ ਵੱਧ ਦਰਖਤ ਲਾਉਂਗਾ।
ਵਧੀਆ ਕਰਿਆ।
ਲੋਕਾਂ ਨੂੰ ਵੀ ਅਪੀਲ ਕਰਦੇ ਆ ਭਾਈ, ਵੱਧ ਤੋਂ ਵੱਧ ਦਰਖਤ ਲਾਓ। ਕੱਲੇ ਦਰਖਤ ਲਾਉਣੇ ਨਹੀਂ ਹੈਗੇ, ਆਪਾਂ ਲਾ ਕੇ ਛੱਡ ਦਿੰਦੇ ਆ ਨਾ, ਮੁੜ ਕੇ ਮੱਚ ਜਾਂਦੇ ਆ। ਪਾਣੀ ਧਾਣੀ ਦੀ ਫੁੱਲ ਗੌਰ ਕਰਨੀ ਆ ਉਹਨਾਂ ਦੀ।
ਹਾਂਜੀ, ਤੇ ਇਹ ਵੀਡੀਓ ਆਪਣੀ ਸਪੈਸ਼ਲ ਡਿਮਾਂਡ ਤੇ ਸ਼ੂਟ ਕਰੀ ਗਈ ਹੈਗੀ। ਇਹ ਸਾਨੂੰ ਕਿਸੇ ਨੇ ਕਿਹਾ ਸੀ ਪਿੰਡ ਚੋਂ, ਕਹਿੰਦੇ ਵੀ ਕੋਈ ਪੇੜ ਪੌਦਿਆਂ ਦੀ ਵੀਡੀਓ ਸ਼ੂਟ ਕਰੋ। ਸਪੈਸ਼ਲ ਉਹਦੀ ਡਿਮਾਂਡ ਤੇ ਇਹ ਵੀਡੀਓ ਸ਼ੂਟ ਹੋਈ ਆ, ਸਪੈਸ਼ਲ ਡਿਮਾਂਡ ਤੇ ਹੀ ਵੀਡੀਓ ਲਿਖੀ ਹੋਈ ਆ ਇਹ। ਤੇ ਸਾਡੀ ਟੀਮ ਵੱਲੋਂ ਦਰਖਤ ਵੀ ਲਾਏ ਜਾਣਗੇ ਸਪੈਸ਼ਲ, ਉਹਦੇ ਬਾਅਦ ਦੀ ਵੀਡੀਓ ਵੀ ਬਣਾਈ ਜਾਊਗੀ, ਦਰਖਤ ਲਾਵਾਂਗੇ। ਤੇ ਵੱਧ ਤੋਂ ਵੱਧ ਦਰਖਤ ਲਾਉਣ ਦੀ ਕੋਸ਼ਿਸ਼ ਕਰਿਆ ਕਰੋ, ਸਹਿਯੋਗ ਦਿਆ ਕਰੋ ਆਪਦਾ। ਜੇ ਨਹੀਂ ਲੱਗਦੇ ਵੀ ਕੋਈ ਦਾਨ, ਕੋਈ ਸਹਿਯੋਗ ਕਰਿਆ ਕਰੋ, ਜਿਹੜੀ ਟੀਮ ਦਰਖਤ ਲਾਉਂਦੀ ਹੁੰਦੀ ਆ। ਧੰਨਵਾਦ ਜੀ ਸਾਡੇ ਵੱਲੋਂ ਸਾਰਿਆਂ ਨੂੰ।
ਹਾਂ, ਤੇ ਸਪੋਰਟ ਕਰਿਆ ਕਰੋ ਬਾਈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਤੁਸੀਂ ਇੱਕ ਤਾਂ ਸ਼ੇਅਰ ਨਹੀਂ ਕਰਦੇ ਯਾਰ। ਜੇ ਤੁਸੀਂ ਸ਼ੇਅਰ ਕਰੋਗੇ ਤਾਂ ਹੀ ਸਾਡਾ ਹੌਸਲਾ ਵਧੂਗਾ, ਤਾਂ ਹੀ ਚੰਗੀਆਂ ਵੀਡੀਓ ਲੈ ਕੇ ਆਵਾਂਗੇ, ਨਹੀਂ ਤਾਂ ਅਸੀਂ ਵੀ ਲੋਕਾਂ ਨੂੰ ਗੰਦ ਪਾਉਣ ਲੱਗ ਜਾਂਗੇ।
ਤੇ ਇੱਕ ਵੀਡੀਓ ਵਧੀਆ ਲੱਗਦੀ ਹੈ, ਕਮੈਂਟ 'ਚ ਦੱਸ ਦਿਆ ਕਰੋ, ਘਟੀਆ ਲੱਗਦੀ ਹੈ ਤਾਂ ਵੀ ਕਮੈਂਟ 'ਚ ਸਲਾਹ ਦਿਆ ਕਰੋ ਵੀ ਆਹ ਚੀਜ਼ ਤੁਹਾਡੀ ਗਲਤ ਆ, ਤੁਹਾਡੀ ਸਹੀ ਆ।
ਸਿੱਧੀ ਗੱਲ ਆ ਸਾਡੀ। ਦੱਸ ਦਿਆ ਕਰੋ। ਪਤਾ ਕੀ ਚੱਕਰ ਆ, ਲੋਕ ਚੰਗੀ ਚੀਜ਼ ਨੂੰ ਸ਼ੇਅਰ ਨਹੀਂ ਕਰਦੇ, ਸਾਥ ਨਹੀਂ ਦਿੰਦੇ ਸਾਡਾ। ਜੇ ਅਸੀਂ ਵੀ ਲੋਕਾਂ ਵਾਂਗੂ ਗੰਦ ਪਾਉਣ ਲੱਗ ਗਏ, ਵਧੀਆ ਤੁਸੀਂ ਆਖੋਗੇ ਵਾਹ ਵਾਹ ਹੋ ਰਹੀ ਸਾਡੀ। ਅਸੀਂ ਇਹ ਕੰਮ ਨਹੀਂ ਕਰਦੇ, ਸਾਡੇ ਵੀ ਜਵਾਕ ਨੇ, ਅਸੀਂ ਵੀ ਕਬੀਲਦਾਰ ਬੰਦੇ ਆ, ਅਸੀਂ ਗੰਦ ਨਹੀਂ ਪਾਉਣਾ ਚਾਹੁੰਦੇ।
ਆ ਤੁਸੀਂ ਦੇਖ ਸਕਦੇ ਹੋ ਕਹੀ ਆ ਮੇਰੇ ਕੋਲੇ, ਪਿੱਛੇ ਟਰੈਕਟਰ ਚੱਲੀ ਜਾਂਦਾ ਜਨਰੇਟਰ ਤੇ। ਅਸੀਂ ਪਾਣੀ ਲਾਉਂਦੇ ਸੀਗੇ, ਅਸੀਂ ਕਿਹਾ ਚੱਲ ਸਟੋਰੀ ਪੈਂਡਿੰਗ ਪਈ ਆ, ਆਪਾਂ ਨੂੰ ਕੰਪਲੀਟ ਕਰ ਦਈਏ। ਅਸੀਂ ਇਹ ਕੰਮ ਕਾਰ ਛੱਡ ਕੇ ਸ਼ੂਟ ਕਰ ਦਿਆਂਗੇ, ਸਾਨੂੰ ਕੋਈ ਹੋਰ ਮਤਲਬ ਨਹੀਂ ਹੈਗਾ। ਸਾਨੂੰ ਐਂ ਆ ਵੀ ਕਿਸੇ ਨੂੰ ਕੋਈ ਚੰਗਾ ਸਿੱਖਿਆ ਮਿਲੇ। ਇੱਕ ਹੋਰ ਧਿਆਨ ਰੱਖਿਓ, ਮੰਨ ਲਓ ਜਦੋਂ ਵੀ ਸਾਡੀ ਤੁਸੀਂ ਵੀਡੀਓ ਦੇਖਦੇ ਹੋ, ਉਹਦੇ ਵਿੱਚ ਤੁਸੀਂ ਚੰਗੀ ਚੰਗੀਆਂ ਸਿੱਖਿਆ ਲੈਣ ਦੀ ਕੋਸ਼ਿਸ਼ ਕਰਿਆ ਕਰੋ, ਕੋਈ ਗਲਤ ਚੀਜ਼ ਸਿੱਖਣ ਦੀ ਕੋਸ਼ਿਸ਼ ਨਾ ਕਰਿਆ ਕਰੋ।
ਤੇ ਜਦੋਂ ਵੀ ਇੱਕ ਆਪਾਂ ਬਈ ਦਰਖਤ ਲਾਉਣੇ ਆ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲਾਉਣੇ ਆ। ਇਹਦਾ ਪਾਰਟੀ ਬਾਜੀ ਨਾਲ ਕੋਈ ਵੀ ਤਾਲੁਕ ਨਹੀਂ ਹੁੰਦਾ। ਇਹ ਆਪਣਾ ਇੱਕ ਬਸ ਇੱਕ ਫਰਜ਼ ਸਮਝ ਕੇ ਬੰਦੇ ਨੂੰ ਦਰਖਤ ਲਾਉਣੇ ਚਾਹੀਦੇ ਆ। ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਬਈ ਸਾਰਿਆਂ ਦਾ।